ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਨੀਰੂ ਬਿਚਲਵਾਨ। ਬੀਬਾ ਅਮਰਜੀਤ ਕੌਰ ਪਹਿਲੇ congress ਦੇ ਵਿਚਕਾਰ ਸੀਗੇ, 2009 ਤੇ congress ਪਾਰਟੀ ਛੱਡ ਕੇ ਅਕਾਲੀ ਦਲ ਦੇ ਵਿਚਕਾਰ ਗਏ, ਉਸ ਤੋਂ ਬਾਅਦ ਭਾਜਪਾ ਦੇ ਵਿਚਕਾਰ 2022 ਦੇ ਵਿਚਕਾਰ ਸ਼ਾਮਿਲ ਹੋਏ। ਹੁਣ ਅਜਿਹਾ ਕੀ ਲੱਗਿਆ ਵਾਪਸ ਮੁੜ congress ਦੇ ਵੱਲ ਆਏ?
ਦੇਖੋ ਜੀ, ਮੈਂ ਸਾਰੀਆਂ ਪਾਰਟੀਆਂ ਦੇਖ ਲਈਆਂ। ਮੈਨੂੰ ਇਹ ਮਹਿਸੂਸ ਹੋਇਆ ਕਿ congress, ਮਾਫ ਕਰਨਾ, congress ਵਰਗੀ ਦੀ ਪਾਰਟੀ, ਜਿਹੜੇ ਖਿਆਲਾਤ ਉਹਨਾਂ ਦੇ, ਸੈਕੂਲਰਿਜ਼ਮ ਔਰ ਵਰਕਰਾਂ ਵਾਸਤੇ ਕਿੰਨਾ ਉਹ ਖਿਆਲ ਕਰਦੇ ਨੇ, ਉਹਨਾਂ ਨੂੰ ਟ੍ਰੇਨਿੰਗ ਦਿੰਦੇ ਨੇ ਵੀ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਕੰਮ ਕਰਨਾ ਹੈ, ਔਰ ਉਹਨਾਂ ਦੇ ਜੋ ਕੰਮ ਕਰਨ ਦੇ ਜੋ ਤਰੀਕੇ ਸੀ, ਸਾਨੂੰ ਟ੍ਰੇਨਿੰਗ ਦਿੰਦੇ ਹੁੰਦੇ ਸੀ ਵੀ ਅਸੀਂ ਕਿੱਦਾਂ ਕਰਨਾ, ਉਹ ਮੈਂ ਕਿਸੇ ਪਾਰਟੀ 'ਚ ਨਹੀਂ ਦੇਖੀ। ਲੋਕ ਵਰਕਰਾਂ ਨੂੰ ਦੱਸਣਾ, ਗਾਈਡ ਕਰਨਾ, ਟ੍ਰੇਨਿੰਗ ਕੈਂਪਸ ਹੁੰਦੇ ਸੀ ਸਾਡੇ AICC 'ਚ ਅਤੇ ਦੱਸਦੇ ਸੀ। ਅਤੇ ਇਹ ਮੈਂ ਹਰੇਕ ਪਾਰਟੀ 'ਚ ਜਾ ਕੇ ਕੋਈ ਮਿਸਮੈਨੇਜਮੈਂਟ, ਆਰਗੇਨਾਈਜੇਸ਼ਨ ਕੁਛ ਨਹੀਂ ਹੈ। ਜਦ ਤੁਹਾਡੀ ਜਥੇਬੰਦੀ ਠੋਸ ਨਾ ਹੋਏ, ਤੁਸੀਂ ਕਿਸ ਤਰ੍ਹਾਂ ਪਬਲਿਕ 'ਚ ਕੰਮ ਕਰ ਸਕਦੇ?
ਕਿਉਂਕਿ ਤੁਸੀਂ ਸਾਰੀ ਪਾਰਟੀਆਂ ਦਾ ਸਵਾਦ ਚੱਖ ਲਿਆ, ਇਸ ਵਾਸਤੇ ਮੈਂ ਪੁੱਛ ਸਕਦੀ ਹਾਂ ਕਿ ਅਕਾਲੀ ਦਲ ਦੇ ਵਿਚਕਾਰ ਅਕਾਲੀ ਦਲ ਦਾ ਜੀ ਗ੍ਰਾਫ ਗਿਰਿਆ, ਇਸ ਗ੍ਰਾਫ ਗਿਰਨ ਦੇ ਪਿੱਛੇ ਕੀ ਕਾਰਨ ਸੀ? ਕੀ ਬੇਅਦਬੀ ਤੇ ਡਰੱਗਸ ਦਾ ਮੁੱਦਾ ਹੀ ਮੇਨ ਮੁੱਦਾ ਸੀਗਾ?
ਨਹੀਂ, ਕਈ ਮੁੱਦੇ ਸੀ ਜੀ, ਕਈ ਮੁੱਦੇ, ਮਾਫ ਕਰਨਾ, ਮੈਂ ਕੀ ਕਹਾਂ, ਕਰਪਸ਼ਨ ਦੇ ਸਭ ਤੋਂ ਜ਼ਿਆਦਾ, ਲੋਕਾਂ ਵੱਲ ਧਿਆਨ ਘੱਟ। ਸਭ ਨੂੰ ਲੱਗਿਆ ਸੀ ਵੀ ਅਸੀਂ ਅਮੀਰ ਹੋ ਜਾਈਏ। ਜਿਹੜੇ ਵੀ ਅਹੁਦੇਦਾਰ ਜਾਂ ਜ਼ਿੰਮੇਵਾਰੀਆਂ ਮਿਲੀਆਂ, ਕਰਪਸ਼ਨ ਹੀ ਸੀ, ਲੋਕਾਂ ਵੱਲ ਧਿਆਨ ਘੱਟ ਸੀ।
ਅੱਛਾ, ਭਾਈਵਾਲ ਵੀ ਰਹੇ ਕਿਉਂਕਿ bjp ਤੇ ਅਕਾਲੀ ਦਲ ਤੇ, ਲੇਕਿਨ 2022 ਦੀ ਇਲੈਕਸ਼ਨ ਤੋਂ ਪਹਿਲਾਂ ਵੱਖ-ਵੱਖ ਵੀ ਹੋ ਗਏ ਕਿਸਾਨ ਅੰਦੋਲਨ ਦੇ ਕਰਕੇ। bjp ਗਏ ਤੁਸੀਂ, bjp ਕਿਤੇ ਨਾ ਕਿਤੇ ਹਜੇ ਆਪਣਾ ਕਹੀਏ ਤਾਂ ਇੰਤਜ਼ਾਮ ਕਰ ਰਹੀ ਹੈ, ਹਜੇ ਪੈਰ ਪਸਾਰਨ ਦੀ ਸ਼ੁਰੂਆਤ ਕਰ ਰਹੀ ਹੈ ਪੰਜਾਬ ਦੇ ਵਿਚਕਾਰ। ਕਿਵੇਂ ਵੇਖਦੇ ਹੋ, ਤੁਹਾਨੂੰ ਕੀ ਲੱਗਦਾ ਹਜੇ bjp ਨੂੰ ਕਿੰਨੀ ਤਿਆਰੀ ਕਰਨੀ ਪੈਣੀ ਹੈ ਕਿ ਉਹ ਪੰਜਾਬ ਦੇ ਵਿਚਕਾਰ ਆ ਸਕੇ ਤੇ ਬਿਨਾਂ ਭਾਈਵਾਲ ਯਾਨੀ ਬਿਨਾਂ ਗਠਬੰਧਨ ਦੇ ਲੜ ਸਕੇ?
ਨਹੀਂ, ਦੇਖੋ, bjp ਨੂੰ ਤਾਂ ਬਹੁਤ ਕੰਮ ਕਰਨਾ ਪਏਗਾ ਜੀ। ਇੱਕ ਤਾਂ ਬਿਲਕੁਲ ਇਹਨਾਂ ਨੇ ਕਮਿਊਨਲ ਹੋ ਗਿਆ ਅਤੇ ਸੈਕੂਲਰਿਜ਼ਮ ਬਹੁਤ ਖਤਮ ਕਰਤੀ ਇਹਨਾਂ ਨੇ, ਜੋ ਕਿ congress ਪਾਰਟੀ 'ਚ ਸੈਕੂਲਰਿਜ਼ਮ ਵੱਧ ਤੋਂ ਵੱਧ ਹੈ। ਅਤੇ ਇਸ ਕਰਕੇ ਇਹ ਜਿਹੜਾ ਹੁਣ ਬੜੀਆਂ ਕਮਜ਼ੋਰੀਆਂ ਆ ਰਹੀਆਂ ਨੇ, ਇਸ ਕਰਕੇ ਲੋਕੀ ਵੀ
ਇੱਕ ਤਾਂ ਕਿਸਾਨਾਂ ਦੇ ਵੱਲੋਂ ਵੀ ਬਹੁਤ ਥਾਂ ਤੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ।
ਕਿਸਾਨਾਂ ਦਾ ਤਾਂ ਬਿਲਕੁਲ ਇੰਨਾ ਰਿਜਿਡ, ਤੁਸੀਂ ਦੇਖੋ, ਕਿਸਾਨਾਂ ਪ੍ਰਤੀ ਇੰਨਾ ਰਿਜਿਡ ਤੁਸੀਂ ਸਟੈਂਡ ਨਹੀਂ ਲੈ ਸਕਦੇ। ਮੈਨੂੰ ਨਹੀਂ ਸਮਝ ਆਉਂਦੀ ਕਿ ਕਿਉਂ ਨਹੀਂ ਕੰਮ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਵੀ ਕਿਉਂ ਨਹੀਂ ਤੁਸੀਂ ਪੂਰੀਆਂ ਕਰ।
ਤੁਸੀਂ 2 ਸਾਲ ਰਹੇ, ਤੁਹਾਨੂੰ ਕੀ ਲੱਗਦਾ bjp ਕੰਮ ਕਿਉਂ ਨਹੀਂ ਕਰ ਪਾਈ ਕਿਸਾਨਾਂ ਦੇ ਵੱਲ?
ਦੇਖੋ, ਮੈਨੂੰ ਕਿਸੇ ਨੇ ਸੀਰੀਅਸਲੀ ਲਿਆ ਹੀ ਨਹੀਂ।
ਲੇਕਿਨ ਜਦ ਆਪਾਂ bjp ਦੇ ਲੀਡਰਸ ਦੇ ਨਾਲ ਜਿਨ੍ਹਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਹੁੰਦਾ, ਜਿੱਥੇ ਸਵਾਲ ਪੁੱਛੇ ਜਾਂਦੇ ਨੇ, ਤਾਂ ਕਈ ਵਾਰ bjp ਲੀਡਰਸ ਕਹਿੰਦੇ ਨੇ ਇਹ ਪਾਰਟੀ ਦੇ ਬੰਦੇ ਨੇ, ਕਿਸਾਨ ਨਹੀਂ, ਕਿ ਕਿਸਾਨ ਜੇ ਇਸ ਵੇਲੇ ਖੇਤੀਬਾੜੀ ਕਰ ਰਹੇ ਨੇ, ਆਪਣੇ ਕੰਮ ਦੇ ਵਿੱਚ ਕਰ ਰਹੇ ਨੇ। ਤੁਸੀਂ ਮੰਨਦੇ ਹੋ ਇਸ ਗੱਲ ਨੂੰ?
ਨਹੀਂ, ਕੰਮ ਵੀ ਕਰ ਰਹੇ ਨੇ, ਆਪਣੀ ਆਵਾਜ਼ ਵੀ ਉਠਾ ਰਹੇ ਨੇ। ਇਹ ਗਲਤ ਹੈ। ਕਿਸਾਨਾਂ ਨਾਲ ਕੰਮ ਕਿਉਂ ਨਹੀਂ ਇਹ ਨਿਬੇੜਦੇ? ਇੱਕ ਇਹਨਾਂ ਨੇ ਮੈਨੂੰ ਲੱਗਦਾ ਪ੍ਰੈਸਟੀਜ ਇਸ਼ੂ ਬਣਾ ਲਿਆ, ਜਿਹੜਾ ਗਲਤ। ਉਹਨਾਂ ਦੀਆਂ ਦੇਖੋ, ਜੇ ਤੁਸੀਂ ਨਹੀਂ ਸੁਣੋਗੇ ਉਹਨਾਂ ਦੇ ਦੁੱਖ ਤਕਲੀਫ ਤਾਂ ਫਿਰ ਕੌਣ ਸੁਣੇਗਾ, ਕੌਣ ਦੂਰ ਕਰੇਗਾ? ਇੰਨਾ ਰਿਜਿਡ ਨਹੀਂ ਹੋਣਾ ਚਾਹੀਦਾ। ਇੱਕ ਪ੍ਰੈਸਟੀਜ ਲੱਗਦਾ ਇਸ਼ੂ ਜਿਹਾ ਬਣਾ ਲਿਆ ਇਹਨਾਂ ਨੇ, ਇਹ ਗਲਤ ਹੈ।
ਅੱਛਾ, Captain Amarinder Singh ਦੇ ਕਾਫੀ ਨਜ਼ਦੀਕ ਹੋ, ਪਰਿਵਾਰਿਕ ਸਦੱਸਿਆ ਹੋ ਤੁਸੀਂ। ਪਟਿਆਲਾ ਦੀ ਸਥਿਤੀ ਨੂੰ ਕਿਵੇਂ ਵੇਖਦੇ ਹੋ? ਇੱਕ ਪਾਸੇ ਮਹਾਰਾਣੀ Preneet Kaur ਖੜੇ ਨੇ bjp ਤੋਂ, ਇੱਕ ਪਾਸੇ ਤੁਸੀਂ ਧਰਮਵੀਰ ਗਾਂਧੀ ਦੇ ਹੱਕ ਦੇ ਲਈ ਵੋਟ ਮੰਗਣ ਜਾਓਗੇ, ਤਾਂ ਰਾਜਘਰਾਨਾ ਕਿਤੇ ਨਾ ਕਿਤੇ ਵਰਸਿਸ ਹੋ ਗਿਆ ਇੱਕ ਦੂਜੇ ਦੇ ਖਿਲਾਫ।
ਦੇਖੋ, ਘਰ 'ਚ ਹਮੇਸ਼ਾ ਹਰੇਕ ਫੈਮਿਲੀ ਵਿੱਚ ਹਰੇਕ ਦੇ ਆਪਣੇ ਆਪਣੇ ਖਿਆਲਾਤ ਹੁੰਦੇ ਆ। ਇਸ ਕਰਕੇ ਇਹਦੇ 'ਚ ਐਸੀ ਕੋਈ ਨਵੀਂ ਗੱਲ ਤਾਂ ਹੈ ਨਹੀਂ ਹੈ। ਫੈਮਿਲੀ ਕੋਈ ਅਕਾਲੀ ਦਲ ਦੇ ਵਿਚਾਰ ਦਾ ਹੁੰਦਾ, ਕੋਈ bjp ਦੇ ਵਿਚਾਰ ਦਾ ਹੁੰਦਾ, ਧਰਮ ਵਿੱਚ ਵੀ। ਤਾਂ ਇਹ ਤੁਸੀਂ ਨਹੀਂ ਕਹਿ ਸਕਦੇ, ਇਹ ਆਪਣੀ ਆਪਣੀ ਸੋਚ ਹੈ, ਆਪਣਾ ਆਪਣਾ ਕੰਮ ਕਰਨ।
ਕਹਿੰਦੇ ਨੇ ਕਿ 2009 ਦੇ ਵਿਚਕਾਰ ਜਦ congress ਛੱਡੀ ਸੀ, ਉਹ ਵੀ ਤਾਂ ਕੈਪਟਨ ਸਾਹਿਬ ਦੇ ਨਾਲ ਨਾਰਾਜ਼ਗੀ ਸੀ ਕਿ ਤਾਂ ਹੀ ਛੱਡੀ ਸੀ, ਤੇ ਹੁਣ 2022 ਦੇ ਵਿਚਕਾਰ ਕੈਪਟਨ ਸਾਹਿਬ bjp ਦਾ ਦਾਮਨ ਫੜਦੇ ਨੇ, ਉਹ ਵੀ ਉੱਥੇ ਆਉਂਦੇ ਨੇ, ਤੁਸੀਂ ਵੀ ਉੱਥੇ ਹੁੰਦੇ, ਹੁਣ ਤੁਸੀਂ ਵਾਪਸ ਮੁੜ congress ਦੇ ਵੱਲ ਆ ਗਏ।
ਦੇਖੋ, ਅਸੀਂ ਇੱਕ ਮਿਆਨ 'ਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ।
ਵਾਜਿਬ ਗੱਲ ਹੁਣ ਇਹ ਆਈ ਹੈ ਕਿ ਹੁਣ ਅੱਗੇ ਦੀ ਸਥਿਤੀ ਕੀ ਹੋਏਗੀ, ਅਗਲੀ ਦੀ ਰਣਨੀਤੀ ਕੀ ਤਿਆਰ ਕੀਤੀ ਹੈ, ਕਿਸ ਢੰਗ ਦੇ ਨਾਲ ਤੁਸੀਂ ਧਰਮਵੀਰ ਗਾਂਧੀ ਨੂੰ ਸਪੋਰਟ ਕਰੋਗੇ? ਨੋਮੀਨੇਸ਼ਨ ਅੱਜ ਉਹਨਾਂ ਨੇ ਫਾਈਲ ਕਰ ਦਿੱਤੀ ਹੈ।
ਹਾਂਜੀ, ਮੈਂ ਉਹਨਾਂ ਨੂੰ ਸਪੋਰਟ ਕਰਾਂਗੀ ਔਰ ਰਾਤ ਦਿਨ ਲੱਗ ਕੇ ਮੇਰੇ ਸਾਥੀ ਅਸੀਂ ਸਾਰੇ ਰਲ ਕੇ ਕੰਮ ਕਰਾਂਗੇ, ਉਹਨਾਂ ਨੂੰ ਜਿਤਾਵਾਂਗੇ।
ਇੱਕ ਮੈਂ ਚੀਜ਼ ਦੇਖ ਰਹੀ ਸੀ, ਤੁਹਾਡੇ ਕੋਲ ਬਹੁਤ ਸਾਰੇ ਅਹੁਦੇ ਸੀ, ਤੁਸੀਂ ਅੰਤਰਰਾਸ਼ਟਰੀ ਲੈਵਲ ਤੇ ਵੀ AICC ਨੂੰ ਬਹੁਤ ਥਾਵਾਂ ਤੇ ਰਿਪਰੈਜ਼ੈਂਟ ਕੀਤਾ ਹੈ। ਕਿਉਂਕਿ ਜਦ ਆਪਾਂ ਅੱਜ ਦੇ ਦੌਰ ਦੀ ਗੱਲ ਕਰਦੇ ਨੇ, ਅਗਰ ਮੈਂ ਦੇਖਾਂ ਤਾਂ ਇੱਕ ਮਹਿਲਾ ਨੂੰ ਦਰਜਾ ਦੇਣਾ, ਯਾਨੀ ਕਿ ਉਮੀਦਵਾਰ ਦੇਣਾ, ਇਹ ਨਾ ਪਾਰਟੀਆਂ, ਹਰ ਪਾਰਟੀ ਦੀ ਗੱਲ ਕਰਾਂਗੀ, ਬੜੇ ਘੱਟ ਜੇ ਨੇ ਔਰਤਾਂ ਇਸ ਵਾਰ ਹੈਗੀਆਂ ਜੋ ਉਮੀਦਵਾਰ ਨੇ, ਤੇ ਅਜਿਹਾ ਕਿਉਂ ਹੈ, ਕਿਉਂ ਇਹ ਵਿਤਕਰਾ ਹੈ? ਕਿਉਂਕਿ ਇੱਕ ਪਾਸੇ ਤਾਂ ਅਸੀਂ ਇਹ ਕਹਿੰਦੇ ਨੇ ਕਿ ਅਸੀਂ ਔਰਤਾਂ ਨੂੰ ਅੱਗੇ ਲੈ ਕੇ ਜਾਣਾ ਹੈ, ਇੰਨੀ ਭਾਗੀਦਾਰੀ ਦੇਣਗੇ, ਇਹ ਕੁਝ ਕਰਨਗੇ, ਲੇਕਿਨ ਇਹ ਹੁਣ ਦੇ ਲੋਕ ਸਭਾ ਇਲੈਕਸ਼ਨ ਦੇ ਵਿਚਕਾਰ ਵੀ ਵਿਤਕਰਾ ਜਿਹਾ ਔਰਤਾਂ ਦੇ ਨਾਲ ਦੇਖਣ ਨੂੰ ਮਿਲਿਆ।
ਮੈਂ ਤੁਹਾਨੂੰ ਦੱਸਾਂ, ਆਦਮੀ ਦੀ ਈਗੋ, ਆਦਮੀ ਜਿਹੜੇ ਨੇ ਕੁਦਰਤੀ ਨੈਚੁਰਲੀ ਉਹ ਨਹੀਂ ਚਾਹਣਗੇ ਕਿ ਉਹ ਔਰਤਾਂ ਉਹਨਾਂ ਤੋਂ ਅੱਗੇ ਆਉਣ। ਇਹ ਕੁਦਰਤ ਹੈ। ਉਹ ਸੋਚਦੇ ਉਹਨਾਂ ਦਾ ਕੰਮ ਹੈਗਾ ਘਰ, ਬੱਚੇ ਪਾਲੋ, ਘਰ ਨੂੰ ਦੇਖਭਾਲ ਦੇ।
ਪਰ ਸਾਡੇ ਕੋਲ ਅਜਿਹੇ ਬਹੁਤ ਐਗਜ਼ਾਮਪਲ ਨੇ ਜਿੱਥੇ ਮਹਿਲਾਵਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ।
ਮਹਿਲਾ ਨੇ ਬਹੁਤ ਕੀਤਾ ਕੰਮ, ਮੌਕਾ ਦਿੱਤਾ ਹੈ, ਉਹਨਾਂ ਨੇ ਬਹੁਤ ਕੰਮ ਕੀਤਾ, ਅੱਛੀ ਬਰਾਬਰੀ ਪੂਰਾ ਦਿਖਾਇਆ ਉਹਨਾਂ ਨੇ ਕੰਮ ਕਰਕੇ। ਪਰ ਜਿਹੜੀ ਪੁਰਾਣੀ ਸੋਚ ਹੈ ਨਾ ਲੇਡੀਜ਼ ਪ੍ਰਤੀ, ਮਹਿਲਾ, ਉਹ ਹਾਲੇ ਵੀ ਹੈ, ਉਹ ਹਾਲੇ ਵੀ ਉਹਨਾਂ ਉਹ ਸੋਚਦੇ ਕਿ ਨਹੀਂ।
ਉਹ ਹਜੇ ਵੀ ਬਰਕਰਾਰ। ਬਹੁਤ ਬਹੁਤ ਧੰਨਵਾਦ, ਤੁਹਾਡੇ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ। ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਰਾਜਘਰਾਨਾ ਇੱਕ ਦੂਜੇ ਦੇ ਖਿਲਾਫ ਹੈ, ਲੇਕਿਨ ਸਭ ਤੋਂ ਵੱਡੀ ਗੱਲ ਹੈ ਕਿ ਪਟਿਆਲਾ ਦੇ ਵਿਚਕਾਰ ਇਸ ਵਾਰ ਜਿੱਤ ਕਿਸ ਦੀ ਹੁੰਦੀ ਹੈ, ਕਿਉਂਕਿ ਧਰਮਵੀਰ ਗਾਂਧੀ ਨੇ ਨੋਮੀਨੇਸ਼ਨ ਅੱਜ ਫਾਈਲ ਕਰਤੀ ਹੈ। ਕਿਹੜੀ ਪਾਰਟੀ ਨੂੰ, ਭਾਵੇਂ ਉਹ ਆਮ ਆਦਮੀ ਪਾਰਟੀ ਹੋ, ਭਾਜਪਾ ਹੋਵੇ ਜਾਂ ਫਿਰ congress ਹੋਵੇ ਜਾਂ ਫਿਰ ਅਕਾਲੀ ਦਲ ਹੋਵੇ, ਲੋਕ ਕਿਸ ਨੂੰ ਅੱਗੇ ਲੈ ਕੇ ਜਾਂਦੇ, ਉਹ ਦੇਖਣ ਵਾਲੀ ਗੱਲ ਹੋਵੇਗੀ। ਕੈਮਰਾਮੈਨ ਅਨਿਲ ਦੇ ਨਾਲ ਨੀਰੂ ਬਿਜਲਵਾਨ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।